ਜਿਨ੍ਹਾਂ ਨੇ ਆਪਣੇ ਕਦਮ ਕਦਮ ਲੇਖੇ ਵਿੱਚ ਲਾਏ ਹਨ। ਤੁਸੀਂ ਇਹਨਾਂ ਮਹਾਨ ਯੋਧਿਆਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ, ਮਹਾਨ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ, ਸਿਜਦਾ ਕਰਨ ਵਾਸਤੇ ਪਹੁੰਚੇ ਹੋ। ਗੁਰੂ ਸਾਹਿਬ ਕਿਰਪਾ ਕਰਨ, ਤੁਹਾਡੇ ਘਰਾਂ ਦੇ ਅੰਦਰ ਬਾਣੀ ਬਾਣੇ ਨਾਲ ਤੁਹਾਡੇ ਬੱਚੇ ਜੁੜਨ, ਤੁਹਾਡੇ ਘਰਾਂ ਦੇ ਅੰਦਰ ਸੁੱਖ ਸ਼ਾਂਤੀ ਦੇ ਅਰੋਗਤਾ ਵਰਤੇ। ਸਾਧ ਸੰਗਤ ਜੀ, ਸਾਡੇ ਵਿਚਕਾਰ ਬਹੁਤ ਇਹੋ ਜਿਹੇ ਸਿੰਘ ਹਨ ਜਿਨ੍ਹਾਂ ਨੇ ਬਹੁਤ ਸੇਵਾ ਕੀਤੀ ਹੈ, ਜਿਵੇਂ ਜਿਹੜੀ ਛਬੀਲ ਦੀ ਸੇਵਾ ਸਰਦਾਰ ਚੰਚਲ ਸਿੰਘ ਮੱਕੜ ਸਾਹਿਬ, ਉਹਨਾਂ ਦਾ ਜਥਾ ਇੱਕ ਧੀਣ ਤੋਂ ਸਿੰਘ ਆਏ ਹੋਏ ਆ, ਕਮਲਜੀਤ ਸਿੰਘ ਜੀ ਧੀਣ ਤੋਂ ਆਏ ਹੋਏ ਆ, ਉਹਨਾਂ ਨੂੰ ਵੀ ਬੇਨਤੀ ਹੈ ਸਾਰਿਆਂ ਨੂੰ ਕਿਰਪਾ ਕਰਕੇ ਗੁਰੂ ਸਾਹਿਬ ਦੀ ਬਖਸ਼ਿਸ਼ ਸਰੋਪਾਉ ਪ੍ਰਾਪਤ ਕਰੋ ਜੀ। ਇੱਕ ਜਿਹੜੇ ਲਾਈਵ ਚਲਾਉਣ ਵਾਲੇ ਸਾਡੇ ਵੀਰ ਜੀ ਆ, ਇਹਨਾਂ ਨੂੰ ਵੀ ਬੇਨਤੀ ਹੈ ਵੀ ਕਿਰਪਾ ਕਰਕੇ ਆਪਣੇ ਸਰੋਪਾਉ ਜਿਹੜੇ ਹੈ ਗੁਰੂ ਸਾਹਿਬ ਦੀ ਬਖਸ਼ਿਸ਼ ਪ੍ਰਾਪਤ ਕਰਨ ਜੀ। ਸਾਊਂਡ ਵਾਲੇ ਵੀਰ ਜੀ ਨੂੰ ਬੇਨਤੀ ਹੈ ਇਹ ਵੀ ਕਿਰਪਾ ਕਰਕੇ,
ਬਾਬਾ ਜੀ ਆ ਜਾਓ,
ਕਿਰਪਾ ਕਰਨ ਆਪਣੇ ਆਪਣੇ ਸਰੋਪਾਉ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨ। ਮੱਕੜ ਸਾਹਿਬ ਨੂੰ ਬੇਨਤੀ ਹੈ ਵੀ ਆਪਣੀ ਸਾਰੀ ਟੀਮ ਲੈ ਕੇ ਆ ਜਾਓ ਜੀ। ਮੱਕੜ ਸਾਹਿਬ, ਜਿੰਨੇ ਸਿੰਘ ਸੇਵਾ ਕਰਨ ਵਾਲੇ ਆ ਛਬੀਲ ਦੀ ਤੇ ਜਿਨ੍ਹਾਂ ਨੇ ਲੰਗਰ ਦੇ ਵਿੱਚ ਸੇਵਾ ਕੀਤੀ ਹੈ, ਉਹਨਾਂ ਨੂੰ ਵੀ ਬੇਨਤੀ ਹੈ ਭਾਈ ਉਹ ਵੀ ਆ ਕੇ ਕਿਰਪਾ ਕਰਕੇ ਆਪਣੇ ਸਰੋਪਾਉ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨ। ਜਿਹੜੇ ਸਾਡੇ ਮਿਰਜ਼ਾਪੁਰ ਤੋਂ ਟੀਮ ਆਉਂਦੀ ਹੈ, ਭਾਈ ਜਸਪਾਲ ਸਿੰਘ ਜੀ, ਜਰਨੈਲ ਸਿੰਘ ਜੀ, ਜਗਦੀਪ ਸਿੰਘ ਜੀ ਤੇ ਇੰਸਪੈਕਟਰ ਸਾਹਿਬ, ਉਹਨਾਂ ਨੂੰ ਵੀ ਬੇਨਤੀ ਹੈ ਸਾਰੇ ਵੀਰਾਂ ਨੂੰ, ਕਿਉਂਕਿ ਇਹ ਵੀ ਬਹੁਤ ਵੱਧ ਚੜ੍ਹ ਕੇ ਸੇਵਾ ਕਰਦੇ ਨੇ, ਇਹ ਵੀ ਕਿਰਪਾ ਕਰਕੇ ਆਪਣੇ ਸਰੋਪਾਉ ਪ੍ਰਾਪਤ ਕਰਨ ਜੀ। ਬਾਬਾ ਗੁਰਮੇਲ ਸਿੰਘ ਜੀ, ਇਹਨਾਂ ਨੂੰ ਵੀ ਬੇਨਤੀ ਹੈ ਇਹ ਵੀ ਕਿਰਪਾ ਕਰਕੇ ਸਰੋਪਾਉ ਪ੍ਰਾਪਤ ਕਰਨ ਜੀ।
ਚਾਵਲਾ ਜੀ, ਹੋਰ ਕੌਣ? ਇੰਸਪੈਕਟਰ ਸਾਹਿਬ ਨੂੰ ਦੇ ਦਿੱਤਾ ਸਰੂਪ ਹੈ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸੰਗਤ ਜੀ, ਆਪਾਂ ਨੇ ਦਰਬਾਰ ਸਾਹਿਬ ਦੀ ਸੇਵਾ ਸ਼ੁਰੂ ਕਰਨੀ, ਜਿੱਦਾਂ ਬਾਬਾ ਜੀ ਹੁਕਮ ਕਰਕੇ ਗਏ ਆ। ਬਾਬਾ ਜੀ ਨੇ ਜਥੇਬੰਦੀ ਵੱਲੋਂ, ਬੁੱਢਾ ਦਲ ਵੱਲੋਂ 5 ਲੱਖ ਰੁਪਏ ਦੀ ਸੇਵਾ ਜਿਹੜੀ ਹੈ ਉਹਨਾਂ ਨੇ ਕਿਹਾ ਵੀ ਅਸੀਂ ਕਰਾਂਗੇ, ਤੇ ਸਾਡਾ ਜਿਹੜਾ ਮੋਹਾਲੀ ਦਾ ਜਥਾ ਹੈ, ਅਸੀਂ 2 ਲੱਖ ਰੁਪਇਆ ਕਿਹਾ ਸੀ, ਬਾਬਾ ਜੀ ਕਹਿੰਦੇ ਨਹੀਂ, 2.25 ਲੱਖ ਰੁਪਇਆ ਤੁਸੀਂ ਕਰਨਾ ਭਾਈ। ਇਸ ਕਰਕੇ ਅਸੀਂ ਜਿਹੜੀ ਸਾਡੀ ਟੀਮ ਹੈ, ਅਸੀਂ ਵੀ 2.25 ਲੱਖ ਰੁਪਇਆ ਇੱਥੇ ਜਿਹੜੀ ਕਾਰ ਸੇਵਾ ਸ਼ੁਰੂ ਕਰਨੀ ਹੈ, ਕਿਉਂਕਿ ਬਾਕੀ ਤਾਂ ਸਾਰਾ ਲਗਭਗ ਠੀਕ ਹੋ ਚੁੱਕਿਆ ਹੈ।
ਇਹ ਸ਼ੈੱਡ ਵੀ ਵਧੀਆ ਬਣ ਗਿਆ ਆਪਾਂ ਨੂੰ। ਦੇਖੋ, ਅੱਗੇ ਪ੍ਰੋਬਲਮ ਆਉਂਦੀ ਸੀ, ਬਹੁਤ ਜ਼ਿਆਦਾ ਟੈਂਟ ਲਾਉਣਾ ਪੈਂਦਾ ਸੀ, ਗਰਮੀ ਬਹੁਤ ਹੁੰਦੀ ਸੀ। ਹੁਣ ਸ਼ੈੱਡ ਬਣ ਗਿਆ ਬਹੁਤ ਸੋਹਣੀ। ਹੁਣ ਦੀਵਾਨ ਜਿਹੜੇ ਆ ਇੱਥੇ ਲਾਏ ਜਾਂਦੇ ਆ ਜੀ। ਤਾਂ ਅਸੀਂ ਹੁਣ ਸੋਚਦੇ ਆ, ਸਾਰਿਆਂ ਨੇ ਗੁਰਮਤਾ ਕੀਤਾ, ਬਾਬਾ ਜੀ ਨਾਲ ਸਲਾਹ ਕੀਤੀ, ਬਾਬਾ ਹਰਨੇਕ ਸਿੰਘ ਉਹਨਾਂ ਨਾਲ, ਵੀ ਆਪਾਂ ਦਰਬਾਰ ਸਾਹਿਬ ਦੀ ਕਾਰ ਸੇਵਾ ਸ਼ੁਰੂ ਕਰੀਏ। ਸੋ ਜਿੰਨੀਆਂ ਸੰਗਤਾਂ, ਜਿੰਨੀ ਜਿੰਨੀ ਵੀ ਕੋਈ ਹਿੰਮਤ ਰੱਖ ਸਕਦਾ ਹੈ, ਉਹ ਸਾਰਿਆਂ ਨੂੰ ਬੇਨਤੀ ਹੈ ਭਾਈ, ਜਦ ਕਾਰ ਸੇਵਾ ਸਟਾਰਟ ਹੋਣੀ ਹੈ, ਸ਼ੁਰੂ ਹੋਣੀ ਹੈ, ਤਾਂ ਤੁਸੀਂ ਸਾਰਿਆਂ ਨੇ ਕਿਰਪਾ ਕਰਨੀ ਹੈ, ਕਿਉਂਕਿ ਸੰਗਤ ਦੇ ਸਹਿਯੋਗ ਤੋਂ ਬਿਨਾਂ ਕੁਝ ਵੀ ਕੀਤਾ ਨਹੀਂ ਜਾ ਸਕਦਾ। ਜਿੰਨਾ ਚਿਰ ਸੰਗਤ ਆਸ਼ੀਰਵਾਦ ਨਾ ਦੇਵੇ, ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ। ਸੋ ਸੰਗਤ ਨੂੰ ਬੇਨਤੀ ਹੈ ਭਾਈ, ਆਪਣੇ ਜਿਹੜੇ ਤੁਹਾਡੇ ਗੁਰੂ ਸਾਹਿਬ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ, ਸ਼ਹੀਦਾਂ ਸਿੰਘਾਂ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ, ਤੁਸੀਂ ਵੀ ਸਾਰਿਆਂ ਨੇ ਜਿੰਨਾ ਵੀ ਕਿਸੇ ਦਾ ਸਰਦਾ ਹੋਏ, ਉਹ ਇਹਨਾਂ ਕਾਰ ਸੇਵਾ ਦੇ ਜਿਹੜੇ ਮਹਾਕੁੰਭ ਹੈ, ਇਹਨਾਂ ਦੇ ਵਿੱਚ ਹਿੱਸਾ ਪਾਉਣ ਦੀ ਕਿਰਪਾਲਤਾ ਕਰਨੀ, ਕਿਉਂਕਿ ਕਹਿੰਦੇ ਆ ਚਿੜੀ ਚੋਂਚ ਭਰ ਲੈ ਗਈ, ਨਦੀ ਨਾ ਘਟਿਓ ਨੀਰ, ਦਾਨ ਦੀਏ ਕੁਛ ਨਾ ਘਟੇ, ਕਹਿ ਗਏ ਭਗਤ ਕਬੀਰ। ਕਿਉਂਕਿ ਇਹ ਜਿਹੜਾ ਆਪਾਂ ਨੂੰ ਗੁਰੂ ਸਾਹਿਬ ਦਾ ਜਿਹੜਾ ਸਥਾਨ ਹੈ, ਬਾਕੀ ਆਪਣੇ ਰਹਿਣ ਵਾਸਤੇ ਠੀਕ ਹੈ, ਬੈਠਣ ਵਾਸਤੇ ਠੀਕ ਹੋ ਗਿਆ, ਪਰ ਸਭ ਤੋਂ ਜ਼ਰੂਰੀ ਸਾਨੂੰ ਗੁਰੂ ਸਾਹਿਬ ਦਾ ਜਿਹੜਾ ਜਿੱਥੇ ਪ੍ਰਕਾਸ਼ ਕਰਨਾ, ਜਿੱਥੇ ਜਿਹੜਾ ਸਥਾਨ ਹੈ, ਪਾਵਨ ਸਥਾਨ ਗੁਰੂ ਸਾਹਿਬ ਦੇ, ਜਿੱਥੇ ਦਰਬਾਰ ਸਾਹਿਬ ਜਿੱਥੇ ਹੋਣਾ ਹੈ, ਇੱਥੇ ਹੀ ਆਲੇ ਦੁਆਲੇ ਚੌੜਾ ਕਰਕੇ ਉੱਚਾ ਕਰ ਦੇਣਾ, ਇੱਥੇ ਬਣਾਉਣਾ ਜੀ। ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ ਭਾਈ, ਆਪਾਂ ਨੇ ਰਲ ਮਿਲ ਕੇ ਦਰਬਾਰ ਸਾਹਿਬ ਦੀ ਜਿਹੜੀ ਸੇਵਾ ਸ਼ੁਰੂ ਹੋਣੀ ਹੈ, ਉਹਦੇ ਵਿੱਚ ਹਿੱਸਾ ਪਾਉਂਦੇ ਰਹਿਣਾ ਹੈ ਜੀ। ਸੋ ਸਾਰੀ ਸੰਗਤ ਦਾ ਧੰਨਵਾਦ ਹੈ ਜੀ। ਹੁਣ ਗੁਰੂ ਸਾਹਿਬ ਦੇ ਸਰੂਪ ਜਿਹੜੇ ਹੈ ਆਪਣੇ ਨਿੱਜੀ ਸਥਾਨਾਂ ਤੇ ਜਾਣਗੇ। ਸੋ ਸਾਰੀ ਸੰਗਤ ਨੂੰ ਦੁਬਾਰਾ ਫੇਰ ਸਾਰੀ ਸੰਗਤ ਦਾ ਧੰਨਵਾਦ। ਜਿਨ੍ਹਾਂ ਨੇ ਨਹੀਂ ਲੰਗਰ ਛਕਿਆ, ਉਹ ਭਾਈ ਲੰਗਰ ਜ਼ਰੂਰ ਛਕ ਕੇ ਜਾਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਕਿਸੇ ਕੋਈ ਵਾਧੀ ਘਾਟੀ ਗੱਲ ਹੋ ਗਈ ਹੋਵੇ ਤਾਂ ਸਾਰੀ ਸੰਗਤ ਬਖਸ਼ਣਯੋਗ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।